ਜੈਫ ਭਾਸਕਰ ਜਿਹੜਾ ਨਾ 5 Grammy award winner ਹੈ। ਤੇ ਉਹਨੇ ਇੱਕ ਪੂਰਾ ਪਹਾੜ, ਮਾਊਂਟੇਨ ਜਿਹੜਾ ਲਿਆ ਹੋਇਆ, ਮੈਂ ਤੁਹਾਨੂੰ ਦੱਸਿਆ, ਉੱਥੇ ਉਹਨੇ ਸਟੂਡੀਓ ਬਣਾਇਆ ਹੋਇਆ। ਇਹ ਰਿਹਾਨਾ ਤੇ ਮੈਡੋਨਾ ਤੇ ਕੈਟੀ ਪੈਰੀ, ਉਹ ਸਾਰੇ ਉਹਦੇ ਕੋਲ ਆਉਂਦੇ ਰਹਿੰਦੇ ਆ।
ਅੱਛਾ।
ਹਾਂ, ਤੇ ਮੈਂ ਉਹਨੂੰ ਗਗਨ ਮੈਂ ਥਾਰ ਰਵ ਚੰਦ ਦੀਪਕ ਮਨਾ ਤਾਰਿਕਾ ਮੰਡਲ ਜਨਕ ਮੋਤੀ ਧੂਪ ਮਨਾਲ ਨੂੰ ਟੈਸਲਾ ਚੱਲ ਰਹੀ ਹੈ ਤੇ ਮੈਂ ਉਹਨੂੰ ਉਹਦਾ ਐਕਸਪਲੇਨ ਕਰ ਰਿਹਾ ਤੇ ਉਹ ਬੰਦਾ ਇਮੋਸ਼ਨਲ ਹੋ ਗਿਆ। ਕਹਿੰਦਾ, "ਸੀ ਦਿਸ," ਕਿ ਮੇਰੇ, ਕਹਿੰਦਾ, ਲੂੰ ਕੰਡੇ ਖੜੇ ਹੋ ਰਹੇ ਆ। ਇਮੋਸ਼ਨਲ ਹੋ ਗਿਆ। ਉਹਨੇ Kanye West ਨੂੰ ਫੋਨ ਲਾਇਆ।
ਅੱਛਾ।
ਤੇ Kanye West ਨੂੰ ਕਹਿੰਦਾ, "I want to do something with Guru Nanak." Grammy ਦੇ ਵਿੱਚ ਇੱਕ White Sun ਕਰਕੇ ਗਰੁੱਪ ਹੈ। ਕਿਸੇ ਸਿੱਖ ਨੂੰ ਇਹਦੇ ਬਾਰੇ ਪਤਾ ਨਹੀਂ ਹੈ। ਇਹ ਹੁਣ ਥੋੜਾ ਜਿਹਾ ਲੋਕਾਂ ਨੂੰ ਪਤਾ ਹੈ। ਸਭ ਤੋਂ ਪਹਿਲਾ ਬੰਦਾ ਮੈਂ ਹੀ ਸੀ ਜਿਹੜਾ ਉਹਨਾਂ ਬਾਰੇ ਟਵੀਟ ਤੇ ਉਹਨਾਂ ਬਾਰੇ ਬੋਲਣਾ ਸ਼ੁਰੂ ਕੀਤਾ ਸੀ। ਉਹ ਤੇ Kanye West ਇਕੱਠੇ ਨੋਮੀਨੇਟਡ ਸੀਗੇ Grammy ਲਈ।
Grammy ਲਈ। ਤੇ ਮਿਲਿਆ ਉਹਨਾਂ ਨੂੰ?
ਮਿਲਿਆ ਉਹਨਾਂ ਨੂੰ, White Sun ਨੂੰ।
ਗੁਰਬਾਣੀ ਲਈ।
ਹਾਂਜੀ।
ਤੁਸੀਂ ਇਹ ਗੱਲ ਮੈਨੂੰ ਅਕਸਰ ਸੁਣਾਉਂਦੇ ਹੁੰਦੇ ਹੋ, ਅਮਰੀਕਾ 'ਚ ਕੋਈ ਤੁਹਾਡਾ ਮਿੱਤਰ ਹੈ, ਉਹਦਾ ਕੋਈ ਆਈਲੈਂਡ ਹੈ।
ਹਾਂ।
ਉਹ ਬਹੁਤ ਕਮਾਲ ਹੈ ਉਹ।
ਜੈਫ ਭਾਸਕਰ। ਹਾਂ, ਜੈਫ ਭਾਸਕਰ ਜਿਹੜਾ ਨਾ 5 Grammy award winner ਹੈ ਤੇ ਉਹਨੇ ਮੇਰੇ ਨਾਲ ਇੱਕ ਟਾਈਮ ਤੇ ਇੰਟਰਨਸ਼ਿਪ ਕੀਤੀ ਸੀਗੀ 2004 ਦੇ ਵਿੱਚ, ਜਦੋਂ ਮੈਂ ਵਾਰਨਰ ਬ੍ਰਦਰ ਦੇ ਨਾਲ ਕੰਮ ਕਰਨ ਲੱਗਿਆ ਸੀ ਤਾਂ ਉਹ ਮੈਨੂੰ ਮਿਲਿਆ ਸੀਗਾ। ਉਸ ਤੋਂ ਬਾਅਦ ਉਹ Kanye West, ਉਹਨਾਂ ਦੇ ਨਾਲ ਸਾਰਿਆਂ ਨਾਲ ਬੈਠ
ਤੁਸੀਂ ਵੀ ਕੰਮ ਕੀਤਾ ਉਹਨਾਂ ਨਾਲ?
ਮੇਰਾ ਤੇ ਹੁਣ ਵੀ ਥੋੜੇ ਟਾਈਮ ਪਹਿਲੇ ਵੀ ਗਾਣਾ ਉਹਦੇ ਨਾਲ ਆਇਆ ਔਰ ਜੇ ਤੁਸੀਂ ਉਹਦੀ ਡਿਸਕੋਗ੍ਰਾਫੀ ਪੜੋਗੇ, ਫਿਰ ਤੁਹਾਨੂੰ ਲੱਗੇਗਾ ਵੀ ਜਸਬੀਰ ਜੱਸੀ ਦੀ ਥੋੜੀ ਪ੍ਰਾਪਤੀ ਹੈਗੀ, ਜਿਹਦੇ ਚ ਰਿਹਾਨਾ ਵੀ ਹੈ ਦਾ ਨਾਮ ਵੀ ਹੈ, ਜਿਹਦੇ ਚ ਡਰੇਕ ਦਾ ਨਾਮ ਵੀ ਹੈ, ਉਹਦੇ ਵਿੱਚ ਮੇਰਾ ਵੀ ਨਾਮ ਹੈਗਾ।
ਅਚੀਵਮੈਂਟ ਹੈ।
ਉਹ ਜ਼ਰੂਰ ਉਹ ਦਿਖਾਇਓ ਯਾਰ ਜ਼ਰੂਰ, ਪਲੀਜ਼।
ਉਸ ਲਿਸਟ ਅੱਛਾ।
ਹਾਂਜੀ, ਉਹ ਜਿਹੜੀ ਉਹਦੀ ਡਿਸਕੋਗ੍ਰਾਫੀ ਹੈ ਉਹ ਹਾਂ, ਆਪਾਂ ਹੁਣੇ ਖੋਲ ਕੇ ਬਾਅਦ ਚ ਦੇਖ ਲਾਂਗੇ ਤੇ ਉਹਨੂੰ ਜ਼ਰੂਰ ਦਿਖਾਇਓ ਰੋਲ ਕਰਕੇ ਵੀ ਉਹਦੇ ਚ ਮੇਰਾ ਵੀ ਨਾਮ ਹੈਗਾ। ਪਰ ਮੈਂ ਜਿਹੜੀ ਗੱਲ ਦੱਸਣ ਲੱਗਿਆ ਸੀ ਕਿ ਜਿਹੜਾ ਜੈਫ ਹੈ ਨਾ, ਉਹ ਵੀ ਸੋਚ ਵਾਲਾ ਬੰਦਾ ਹੈ। ਉਹਦਾ ਓਰੀਜਨ ਜਿਹੜਾ ਉਹਦੇ ਜਿਹੜਾ ਦਾਦਾ ਸੀ, ਉਹ 48 ਦੇ ਵਿੱਚ ਅਮਰੀਕਾ ਚਲ ਗਿਆ ਸੀ।
ਇੰਡੀਅਨ ਓਰੀਜਨ ਦਾ ਹੈ ਉਹ ਬੰਦਾ।
ਇੰਡੀਅਨ ਓਰੀਜਨ, ਭਾਸਕਰ ਹੈ, ਬ੍ਰਾਹਮਣ I think Bhaskar ਹੁੰਦੇ ਸ਼ਾਇਦ ਕਾਫੀ ਸਾਊਥ ਇੰਡੀਅਨ ਗਏ, ਲਾਹੌਰ ਤੋਂ ਹੈ ਵੈਸੇ ਉਹ, ਲਾਹੌਰ ਦਾ ਮੰਨਦਾ ਉਹ। ਤੇ ਉਹਦੇ ਨਾਲ ਜਦੋਂ ਮੇਰੀ ਗੱਲਬਾਤ ਹੋਈ, ਉਹ ਆਪਣੇ ਦਾਦੇ ਤੇ ਦਾਦੀ ਦੀਆਂ ਪੰਜਾਬੀ ਦੀਆਂ ਕੁਝ ਜਿਹੜੇ ਲਫ਼ਜ਼ ਸੀਗੇ, ਉਹ ਮੈਨੂੰ ਬੋਲ ਕੇ ਕਹਿੰਦੇ ਵੀ ਉੱਲੂ ਦਾ ਪੱਠਾ, ਮੈਨੂੰ ਮੇਰੀ ਦਾਦੀ ਯੂਜ਼ਡ ਟੂ ਸੇ that, ਹਨਾ। ਤੇ ਮੈਂ ਹੱਸਦਾ ਸੀਗਾ ਵੀ ਤੈਨੂੰ ਤੇ ਉਹ ਬੋਲਦੀ ਹੋਏਗੀ ਨਾ ਗੁੱਸੇ 'ਚ ਤੇ ਉਹਨੂੰ ਉਹ ਚੀਜ਼ਾਂ ਯਾਦ ਨੇ, ਹਾਂ, ਮਤਲਬ ਪਤਾ ਕਿ ਨਹੀਂ।
ਮਤਲਬ ਪਤਾ ਕਿ ਨਹੀਂ?
ਤੇ ਮੈਨੂੰ ਜਿਹੜੀ ਸਭ ਤੋਂ ਕਮਾਲ ਦੀ ਉਹਦੇ ਨਾਲ ਮੁਲਾਕਾਤ ਹੋਈ, ਉਹਨੇ ਇੱਕ ਪੂਰਾ ਪਹਾੜ, ਮਾਊਂਟੇਨ ਜਿਹੜਾ ਲਿਆ ਹੋਇਆ, ਮੈਂ ਤੁਹਾਨੂੰ ਦੱਸਿਆ, ਉੱਥੇ ਉਹਨੇ ਸਟੂਡੀਓ ਬਣਾਇਆ ਹੋਇਆ। ਇਹ ਰਿਹਾਨਾ ਤੇ ਮੈਡੋਨਾ ਤੇ ਕੈਟੀ ਪੈਰੀ, ਉਹ ਸਾਰੇ ਉਹਦੇ ਕੋਲ ਆਉਂਦੇ ਰਹਿੰਦੇ ਆ।
ਅੱਛਾ।
ਹਾਂ, ਮਤਲਬ ਹਾਂਜੀ, ਮੈਂ ਉੱਥੇ ਜਾਂਦਾ, ਜਿਹੜੇ ਮੈਂ ਤੁਹਾਨੂੰ ਕਦੀ ਕਦੀ ਵੀਡੀਓ ਵੀ ਭੇਜਦਾ ਜਾਂ ਮੈਂ ਕਈ ਵਾਰੀ ਉਹ ਵੀ ਪਾਉਂਦਾ।
ਤੁਸੀਂ ਵੀ ਉਸੇ ਜਗ੍ਹਾ ਤੇ ਹੀ ਜਾਂਦੇ ਹੋ ਉਹਦੇ ਕੋਲ?
ਤੇ ਮੇਰੀ ਜਿਹੜੀ ਉਹਦੇ ਨਾਲ ਗੱਲਬਾਤ ਹੁੰਦੀ ਹੈ, ਇੱਕ ਦਿਨ ਮੈਨੂੰ ਕਹਿਣ ਲੱਗਿਆ ਕਿ ਉਹਨੂੰ ਲੱਗਦਾ ਵੀ ਜੱਸੀ ਬਹੁਤ ਐਕਟਿਵ ਹੈ ਸੋਸ਼ਲ ਮੀਡੀਆ ਤੇ, ਉਹ ਜ਼ਿਆਦਾ ਨਹੀਂ ਹੈ।
ਮੈਨੂੰ ਕਹਿੰਦਾ, "Let's do something." ਮੈਂ ਕਿਹਾ, "Let's do." ਤੋ ਮੈਂ ਉਹਦੇ ਨਾਲ ਗੱਲ ਕਰਨ ਲੱਗ ਗਿਆ। ਗੱਲ ਕਰਦਿਆਂ ਕਰਦਿਆਂ ਉਹਨੇ, ਹੁਣ ਇਹ ਗੱਲ ਦੀ ਪਰਤ ਜਿਹੜੀ ਹੋਰ ਕਿਤੇ ਜਾ ਕੇ ਖੁੱਲਣੀ ਹੈ, ਹੁਣ ਮੈਂ ਥੋੜੀ ਲੰਬੀ ਗੱਲ ਸੁਣਾਉਂਗਾ।
ਕਰੋ, ਕਰੋ ਗੱਲ।
ਇੱਕ ਪਾਸੇ ਸਮੁੰਦਰ ਸੀਗਾ, ਇੱਕ ਪਾਸੇ ਪਹਾੜ ਸੀਗੇ ਤੇ ਉਹਦੀ ਟੈਸਲਾ ਦੇ ਵਿੱਚ ਅਸੀਂ ਜਾ ਰਹੇ ਸੀਗੇ।
ਠੀਕ ਹੈ।
ਕਹਿੰਦਾ, "What do you want to do? ਕਰਨਾ ਕੀ ਚਾਹੁੰਦਾ?" ਮੈਂ ਕਿਹਾ, ਲੈਟਸ, ਐਵੇਂ ਮੇਰੇ ਦਿਮਾਗ 'ਚ ਆਇਆ ਕਿਉਂਕਿ ਬਹੁਤ ਹੀ ਕਮਾਲ ਦਾ ਆਰਤੀ ਚੱਲ ਰਹੀ ਸੀ ਐਕਚੁਅਲੀ, ਗਗਨ ਮਹਿ ਥਾਲ ਰਵਿ ਚੰਦ ਦੀਪਕ ਮਨੈ, ਉਹ ਹੀ ਚੱਲ ਰਹੀ ਸੀ।
ਵਿਊ ਸੀ।
ਐਨ ਪੂਰਾ ਖੁੱਲ ਰਿਹਾ ਸੀ ਵਿਊ ਪੂਰਾ ਦਾ ਪੂਰਾ, ਸਮੁੰਦਰ ਹੈ ਤੇ ਰੋਡ ਹੈ ਤੇ ਪਹਾੜ ਹੈ ਤੇ ਹਵਾ ਹੈ ਤੇ ਸਾਰਾ ਕੁਝ ਹੈ ਨਾ, ਵੇਲ ਜਿਹੜੀਆਂ ਉਹ ਉੱਤੇ ਵੇਖ ਰਹੇ ਅਸੀਂ। ਤੇ ਮੈਂ ਕਿਹਾ, "Let's start with Guru Nanak." ਕਹਿੰਦਾ, "What is that?" ਮੈਂ ਕਿਹਾ, ਗੁਰੂ ਨਾਨਕ, ਮੈਂ ਉਹਨੂੰ ਫਿਰ ਉਹਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਗੁਰੂ ਨਾਨਕ ਕੀ ਹੈ, ਗੁਰੂ ਨਾਨਕ ਉਹ ਕਿੱਦਾਂ ਸਿੱਖਾਂ ਦਾ ਪਹਿਲੇ ਗੁਰੂ ਹੈ ਤੇ ਕਿਵੇਂ ਕਿੰਨੇ ਵੱਡੇ ਫਿਲਾਸਫਰ ਹੈ, ਕਿੰਨੀ ਵੱਡੀ ਸੋਚ ਦੇ ਮਾਲਕ ਹੈ, ਪਵਨ ਗੁਰੂ ਪਾਣੀ ਪਿਤਾ। ਪਰ ਮੈਂ ਸਟਾਰਟ ਕੀਤਾ ਗਗਨ ਮਹਿ ਥਾਲ ਰਵਿ ਚੰਦ ਦੀਪ। ਕਹਿੰਦਾ, "What do you want to do?" ਮੈਂ ਕਿਹਾ ਵੀ, ਕਿਉਂਕਿ ਉਹਨੂੰ ਬੋਲਣ ਵਾਸਤੇ ਮੈਂ ਉਹਨੂੰ ਕਿਹਾ ਕਿ ਉਹ ਲਿਰਿਸਿਸਟ ਹੈ ਬਹੁਤ ਵੱਡੇ। ਅੱਛਾ। ਹੈ ਨਾ?
ਇਸ ਤਰੀਕੇ ਨਾਲ ਸਮਝਾਇਆ।
ਮਤਲਬ ਕਿਉਂਕਿ ਉਹਨੂੰ ਸਮਝ ਨਹੀਂ ਆਏਗੀ ਨਾ, ਓਦਾਂ ਨਹੀਂ ਸਮਝ ਆਏਗੀ, ਕਿਉਂਕਿ ਉਹ ਸਿੱਖੀ ਨੂੰ ਜਾਣਦਾ ਨਹੀਂ ਹੈ, ਉਹ ਉਸ ਲੈਵਲ ਨੂੰ ਨਹੀਂ ਜਾਣਦਾ ਕਿ ਅਸੀਂ ਗੁਰੂ ਨਾਨਕ ਨੂੰ ਕਿਵੇਂ ਮੰਨਦੇ ਹਾਂ, ਹੈ ਨਾ, ਜਾਂ ਗੁਰੂ ਨਾਨਕ ਨੂੰ ਕਿਵੇਂ ਮੰਨਣਾ ਚਾਹੀਦਾ। ਬਿਲਕੁਲ। ਜੋ ਮੇਰੀ ਸੋਚ ਹੈ। ਹਾਂ। ਤੇ ਮੈਂ ਉਹਨੂੰ ਗਗਨ ਮਹਿ ਥਾਲ ਰਵਿ ਚੰਦ ਦੀਪਕ ਮਨੈ, ਤਾਰਿਕਾ ਮੰਡਲ ਜਨਕ ਮੋਤੀ ਧੂਪ ਮੈ ਨਾਲ ਨੂੰ, ਟੈਸਲਾ ਚੱਲ ਰਹੀ ਹੈ ਤੇ ਮੈਂ ਉਹਨੂੰ ਉਹਦਾ ਐਕਸਪਲੇਨ ਕਰ ਰਿਹਾ ਤੇ ਉਹ ਬੰਦਾ ਇਮੋਸ਼ਨਲ ਹੋ ਗਿਆ। ਕਹਿੰਦਾ, "ਸੀ ਦਿਸ," ਕਿ ਮੇਰੇ, ਕਹਿੰਦਾ, ਲੂੰ ਕੰਡੇ ਖੜੇ ਹੋ ਰਹੇ ਆ। ਤੇ ਕਹਿੰਦਾ ਵੀ, ਮੈਂ ਕਿਹਾ, ਫਿਰ ਮੈਂ ਜਦੋਂ ਪੂਰੀ ਦੱਸਿਆ ਵੀ ਉਹਨੂੰ ਆਰਤੀ ਦਾ ਪਤਾ ਹੈ ਕਿ ਉਹਦੇ ਦਾਦਾ ਤੇ ਦਾਦੀ ਜਿਹੜੇ ਆ ਉਹ ਆਰਤੀ ਕਰਦੇ ਸੀ।
ਕਰਦੇ ਸੀ।
ਤੇ ਮੈਂ ਕਿਹਾ Guru Nanak is talking about this ਆਰਤੀ, ਗਗਨ ਮਹਿ ਥਾਲ ਰਵਿ ਚੰਦ ਦੀਪਕ ਮਨੈ। ਉਹ ਫਿਰ ਜਦੋਂ ਮੈਂ ਐਕਸਪਲੇਨ ਕੀਤਾ, ਇਮੋਸ਼ਨਲ ਹੋ ਗਿਆ। ਉਹਨੇ Kanye West ਨੂੰ ਫੋਨ ਲਾਇਆ। ਅੱਛਾ। ਤੇ Kanye West ਨੂੰ ਕਹਿੰਦਾ, "I want to do something with Guru Nanak."
ਉਹ ਬੰਦੇ ਨੇ ਕਿਹਾ?
ਹਾਂ।
Kanye West?
ਹਾਂ, ਪੂਰਾ ਸਪੀਕਰ ਤੇ ਫੋਨ ਲੱਗਿਆ ਹੋਇਆ ਸੀ ਨਾ। ਕਹਿੰਦਾ ਵੀ, "Do you know?" ਤੇ Kanye West ਕਹਿੰਦਾ ਵੀ, "You are not going to do anything." ਕਹਿੰਦਾ, "Meet me before that." ਤੇ ਮੈਂ ਕਿਹਾ ਯਾਰ, ਤੁਹਾਨੂੰ ਦੱਸਦਾ ਨਾ ਮੈਂ ਹੁਣ ਕਿੱਦਾਂ ਹੋਇਆ।
ਉਹਨੂੰ ਪਤਾ ਸੀ?
ਉਹਨੇ ਫਿਰ ਅਬਰਪਟਲੀ ਫੋਨ ਜਿਹੜਾ ਬੰਦ ਕਰਤਾ ਤੇ ਉਹ ਇਹ ਉਹਨੂੰ ਬਹੁਤ ਗਾਲਾਂ ਕੱਢਣ ਲੱਗ ਗਿਆ ਵੀ ਇਹ ਕੌਣ ਹੁੰਦਾ ਮੈਨੂੰ ਰੋਕਣ ਵਾਲਾ। ਕਹਿੰਦਾ, "How he can stop me, this one, this one." ਤੇ ਮੈਨੂੰ ਗੱਲ ਸਮਝ ਲੱਗ ਗਈ ਕਿ ਜਦੋਂ ਉਹਨੇ ਹੋਲੀ ਬੁੱਕ ਦੀ ਗੱਲ ਕੀਤੀ, ਗੁਰੂ ਨਾਨਕ ਦੀ ਗੱਲ ਕੀਤੀ, ਤੇ ਮੈਨੂੰ ਸਮਝ ਲੱਗ ਗਈ ਵੀ ਇਹ ਕੀ ਗੱਲ ਹੈ। ਕਿਉਂਕਿ 3 ਸਾਲ ਪਹਿਲੇ ਉਸ ਤੋਂ ਗ੍ਰੈਮੀ ਦੇ ਵਿੱਚ ਇੱਕ ਵਾਈਟ ਸਨ ਕਰਕੇ ਗਰੁੱਪ ਹੈ, ਕਿਸੇ ਸਿੱਖ ਨੂੰ ਇਹਦੇ ਬਾਰੇ ਪਤਾ ਨਹੀਂ ਹੈ। ਇਹ ਹੁਣ ਥੋੜਾ ਜਿਹਾ ਲੋਕਾਂ ਨੂੰ ਪਤਾ ਹੈ। ਸਭ ਤੋਂ ਪਹਿਲਾ ਬੰਦਾ ਮੈਂ ਹੀ ਸੀ ਜਿਹੜਾ ਉਹਨਾਂ ਬਾਰੇ ਟਵੀਟ ਤੇ ਉਹਨਾਂ ਬਾਰੇ ਬੋਲਣਾ ਸ਼ੁਰੂ ਕੀਤਾ ਸੀ।
ਉਹ ਤੇ Kanye West ਇਕੱਠੇ ਨੋਮੀਨੇਟਡ ਸੀਗੇ Grammy ਲਈ।
Grammy ਲਈ। ਤੇ ਮਿਲਿਆ ਉਹਨਾਂ ਨੂੰ?
ਮਿਲਿਆ ਉਹਨਾਂ ਨੂੰ, White Sun ਨੂੰ।
ਗੁਰਬਾਣੀ ਲਈ।
ਹਾਂਜੀ, ਇਸ ਕਰਕੇ Kanye West ਨੂੰ ਪਤਾ ਹੈ ਕਿ ਜਿਹੜਾ ਹੋਲੀ ਬੁੱਕ ਕੀ ਹੈ ਤੇ ਗੁਰੂ ਨਾਨਕ ਕੀ ਹੈ, ਇੱਕ ਓਂਕਾਰ ਕੀ ਹੈ। ਤਾਂ ਉਹਨੇ ਕਿਹਾ, ਮੈਂ ਵੀ ਬਹੁਤ ਸੋਚਿਆ ਨਾ ਵੀ ਇਹਨੇ ਵੀ ਕਿਉਂ ਜਵਾਬ ਦਿੱਤਾ ਯਾਰ। ਮਤਲਬ ਆਪਾਂ ਕੋਈ ਬੰਦਾ ਸਾਨੂੰ ਕਹੇਗਾ ਕਿ ਇਹ ਕੰਮ ਕਰਦੇ ਆ, ਇਹ ਕਰਦੇ ਆ, ਇਹ ਕਰਦੇ, ਉਹਨੂੰ ਗੁੱਸਾ ਇਸ ਗੱਲ ਦਾ। ਸੋ ਮੈਨੂੰ ਲੱਗਦਾ ਸਾਨੂੰ
ਤੁਸੀਂ ਇਹ ਕਹਿ ਰਹੇ ਹੋ ਕਿ ਗੁਰਬਾਣੀ 'ਚ ਪੋਟੈਂਸ਼ੀਅਲ ਹੈ ਕਿ ਵੈਸੇ ਤਾਂ ਗੁਰਬਾਣੀ ਸਾਹਮਣੇ Grammy ਜਾਂ ਕੋਈ ਵੀ ਅਵਾਰਡ ਕੁਝ ਵੀ ਤੁੱਛ ਨੇ।
ਕੁਝ ਵੀ ਨਹੀਂ ਹੈ, ਬਟ
ਪਰ ਜਦੋਂ ਅਸੀਂ ਰੈਪਰੈਜ਼ੈਂਟੇਸ਼ਨ ਕਰਨੀ ਹੈ, ਉਹਦੇ ਨਾਲ ਸਾਡਾ ਫੈਲਾਅ ਕਿਸ ਪੱਧਰ ਦਾ ਹੋਊਗਾ, ਤਾਂ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰ ਸਕਦੇ ਹਾਂ। ਮਤਲਬ ਗੁਰਬਾਣੀ ਸਾਨੂੰ ਉੱਥੇ ਲਿਜਾਊਗੀ।
ਫੈਲਾਅ ਇਸ ਲਈ ਹੋਏਗਾ ਕਿਉਂਕਿ ਗੁਰੂ ਨਾਨਕ ਵੀ ਫੈਲਾਅ ਕਰ ਰਹੇ ਸੀ। ਉਹ ਵੀ ਫੈਲਾ ਰਹੇ ਸੀ, ਉਹ ਸੌੜੀ ਸੋਚ ਨਹੀਂ ਕਰ ਰਹੇ ਸੀ ਵੀ ਆਪਾਂ ਥੋੜ੍ਹੇ ਦਿਨ, ਗੁਰੂ ਨਾਨਕ ਵੀ ਤੇ ਚਾਹੁੰਦੇ ਤੇ ਉਹਨਾਂ ਨੂੰ ਲੱਗਦਾ ਵੀ ਠੀਕ ਆ ਯਾਰ, ਹੁਣ ਪੰਜਾਬ ਤੇ ਕਵਰ ਹੋ ਗਿਆ, ਇੱਥੇ ਤੇ ਆਪਣੇ ਲੋਕ ਬਹੁਤ ਹੋ ਗਏ ਤੇ ਹੁਣ ਇੱਥੇ ਹੀ ਬੈਠ ਜਾਈਏ।